ਦੋਸਤੋ, ਅੱਜ ਮੌਸਮ ਖਰਾਬ ਹੈ। ਬਾਹਰ ਦੇਖੋ ਉੱਪਰ ਅਤੇ ਪੰਛੀ ਦੇਖੋ ਕਿਤਨੀ ਖੂਬਸੂਰਤੀ ਦੇ ਨਾਲ ਖੇਲ ਰਹੇ ਹੈ, ਨਜ਼ਾਰਾ ਲੈ ਰਹੇ ਹੈ। ਪਤਝੜ ਦਾ ਮੌਸਮ ਹੈ। ਆ ਦੇਖੋ, ਸਾਰੇ ਪੇੜਾਂ ਤੇ ਪੱਤੇ ਸਾਰੇ ਗਿਰ ਗਏ। ਦੇਖੋ ਪੰਛੀ ਕਿਤਨੇ ਮਸਤੀਆਂ ਮਾਰ ਰਹੇ। ਉਹ ਦੇਖੋ ਪੰਛੀ ਕਿਤਨੇ ਪਿਆਰ ਨਾਲ ਖੇਲ ਰਹੇ, ਮਜ਼ੇ ਲੈ ਰਹੇ। ਅਸੀਂ ਬਚਪਨ 'ਚ ਇਦਾਂ ਖੇਲਦੇ ਹੁੰਦੇ ਸੀ, ਛੋਟੇ ਛੋਟੇ ਹੁੰਦੇ, ਜਿੱਦਾਂ ਪੰਛੀ ਖੇਲ ਰਹੇ। ਗੁਰਬਾਣੀ ਲੱਗੀ ਹੋਈ ਹੈ ਗੁਰਦੁਆਰੇ ਦੇ ਵਿੱਚ। ਮੈਂ ਇਹ ਪੌੜੀਆਂ ਚੜ੍ਹ ਕੇ ਤੁਹਾਨੂੰ ਉੱਪਰ ਕਮਰੇ ਉੱਪਰ ਚੜ੍ਹ ਕੇ ਦਿਖਾਉਂਦਾ। ਆਹ ਦੇਖੋ ਜੀ, ਸਾਡੇ ਪਿੰਡ ਦਾ ਗੁਰਦੁਆਰਾ ਆ, ਮੰਦਿਰ। ਇਹ ਸਾਡਾ ਪਿੰਡ ਹੈ। ਪਿੰਡ ਦਾ ਖੂਬਸੂਰਤ ਨਜ਼ਾਰਾ ਵੀ ਦੇਖ ਲਓ। ਖੇਤਾਂ ਦਾ ਨਜ਼ਾਰਾ ਵੀ ਦੇਖ ਲਓ। बच्चों ने पतंग उड़ाना भी शुरू कर दिया।